ਇਹ ਭਾਈ ਗੁਰਮਤਿ ਨੂੰ ਧਾਰਨ ਕਰੋ। ਮਹਾਰਾਜ ਕਹਿੰਦੇ ਹਨ ਗੁਰਮਤਿ ਇਹ ਹੈ, ਨਾਮ ਨਾ ਸੱਚੇ ਪਾਤਸ਼ਾਹ ਦਾ ਕਦੇ ਭੁੱਲੇ।
ਸਹਜੇ ਪਦ ਪਾਈਐ।
ਉਹਦੇ ਸਿੱਧੀ ਇਸ ਪ੍ਰਕਾਰ ਇੱਜ਼ਤ ਪਾ ਲਈਦੀ ਹੈ। ਇੱਥੇ ਵੀ ਕਾਮ ਕ੍ਰੋਧ ਨਹੀਂ ਸੰਤਾਉਂਦੇ, ਪਰਲੋਕ 'ਚ ਵੀ ਜਮ ਨਹੀਂ ਦੁੱਖ ਦਿੰਦੇ। ਇਉਂ ਸਹਿਜ ਅਵਸਥਾ ਨੂੰ ਪ੍ਰਾਪਤ ਕਰਕੇ ਉਸ ਪਤੀ ਨੂੰ ਪਾ ਲਈਦਾ ਹੈ।
ਅੰਤਰ ਸ਼ਬਦ ਨਿਧਾਨ ਹੈ,
ਜਿਨ੍ਹਾਂ ਦੇ ਅੰਦਰ ਸਾਧ ਸੰਗਤ ਜੀ ਸ਼ਬਦ ਦਾ ਖਜ਼ਾਨਾ ਹੈ ਨਾ ਮਹਾਰਾਜ ਦੇ ਨਾਮ ਦਾ,
ਮਿਲ ਆਪ ਗਵਾਈਐ।
ਉਹ ਆਪਾ ਭਾਵ ਗਵਾ ਦਿੰਦੇ ਆ ਸ਼ਬਦ ਨਾਲ ਮਿਲ ਕੇ ਤੇ ਵਾਹਿਗੁਰੂ ਨਾਲ ਮਿਲ ਜਾਂਦੇ ਆ। ਇਸ ਪ੍ਰਕਾਰ ਆਪਾ ਭਾਵ ਗਵਾ ਕੇ ਭਾਈ ਸ਼ਬਦ ਕਮਾਈਏ, ਫਿਰ ਆਪ ਗਵਾਈਏ ਤਾਂ ਸੋ ਪਾਈਏ, ਫਿਰ ਮਿਲਿਆ ਜਾਂਦਾ ਉਸ ਰੂਪ ਦੇ ਨਾਲ।
ਨਜ਼ਰ ਕਰੇ ਪ੍ਰਭ ਆਪਣੀ,
ਜਿਨ੍ਹਾਂ ਦੇ ਉੱਤੇ ਮੇਰਾ ਵਾਹਿਗੁਰੂ ਸਾਰੀ ਕਮਾਈ ਕਰਕੇ ਫੇਰ ਵੀ ਹੰਕਾਰ ਨਹੀਂ ਕਰਨਾ ਕਿ ਮੈਂ ਕਮਾਈ ਕੀਤੀ ਹੈ। ਵਾਹਿਗੁਰੂ ਦੀ ਕਿਰਪਾ ਦਾ ਪਾਤਰ ਬਣਿਆ ਰਹੇ ਕਿ ਮੇਰਾ ਵਾਹਿਗੁਰੂ ਜੀ ਆਪਣੀ ਕਿਰਪਾ ਦ੍ਰਿਸ਼ਟੀ ਕਰੇ।
ਗੁਣ ਅੰਕ ਸਮਾਵੈ।
ਇਹ ਜੇ ਗੁਣ ਜਿਹੜੇ ਨਿਮਰਤਾ ਵਾਲੇ, ਆਪਾ ਗਵਾਉਣ ਵਾਲੇ, ਇਹ ਅੰਕ ਹਿਰਦੇ 'ਚ ਗੁਣ ਸਮਾ ਜਾਣ। ਹਿਰਦੇ ਜਦੋਂ ਸਮਾਉਣ ਫਿਰ ਅੰਕ ਪਿਆਰ ਵਿੱਚ ਸਮਾ ਜਾਵੇ ਮਨ, ਫਿਰ ਅੰਕ ਸਰੂਪ ਵਿੱਚ ਸਮਾ ਜੀ ਰਹੇ ਹੋ ਗੁਣ ਗਿਆਨ ਆਦਿਕਾਂ ਕਰਕੇ।